ਇੱਕ ਵਾਰੀ ਅਸੀਂ ਅਹ, ਸੱਭਿਆਚਾਰ ਮੇਲਾ ਮੋਰਿੰਡਾ ਗਏ ਜੀ।
ਅੱਛਾ ਜੀ।
ਮੋਰਿੰਡੇ ਤੇ, ਤੇ ਉੱਥੇ ਕਹਿੰਦੇ ਵੀ ਗਾਉਣ ਸੁਣਨਾ ਢਾਡੀ ਜਗਤ। ਹੁਣ ਮੇਲੇ ਤੇ ਕਲਾਕਾਰ ਆਏ, ਸ਼੍ਰੀ ਕੁਲਦੀਪ ਮਾਣਕ ਜੀ ਆਏ, ਹੋਰ ਕਲਾਕਾਰ ਬਹੁਤ ਆਏ, ਦੁਰਗਾ ਰੰਗੀਲਾ। ਹੁਣ ਜਦੋਂ ਉਹ ਸ਼ੋਰ ਪੈਂਦਾ ਜ਼ਿਆਦਾ ਸਾਜ਼ਾਂ ਦਾ, ਉਹਨਾਂ ਨੇ ਗਾਇਆ ਆਪਦਾ ਸਾਰਾ ਕੁਛ, ਤੇ ਸਾਥੋਂ ਮਗਰੋਂ ਕੁਲਦੀਪ ਮਾਣਕ ਜੀ ਨੇ ਆਉਣਾ ਸੀਗਾ, ਉਹ ਵੀ ਆ ਕੇ ਬਹਿ ਗਏ, ਮਾਣਕ ਲੱਗੂਗਾ, ਲੋਕਾਂ ਨੂੰ ਰੌਲਾ ਪਤਾ ਵੀ ਅਲਬੇਲਾ ਸੁਣਨਾ ਇਹ ਤਾਂ।
ਬਿਲਕੁਲ। ਅੱਛਾ ਜੀ। ਅੱਛਾ ਜੀ।
ਹੂਟਿੰਗ ਹੋ ਗਈ।
ਅੱਛਾ ਜੀ।
ਤੇ ਲੇਕਿਨ ਅਸੀਂ ਆਖਿਆ ਵੀ ਉਹ ਸੀਨੀਅਰ ਕਲਾਕਾਰ ਹੈ, ਇਹ ਅਹ, ਮਤਲਬ ਕੁਲਦੀਪ ਮਾਣਕ ਜੀ ਤੇ ਅਲਬੇਲਾ ਜੀ ਨਾਲ ਨਾਲ ਪਿੰਡ ਆ ਇਹਨਾਂ ਦਾ, ਜਲਾਲ ਤੇ ਬੁਰਜ ਰਿਹਾ ਨੇੜੇ ਨੇੜੇ, ਬਸ ਸਿਰਫ ਦਸ ਕਿਲੋਮੀਟਰ ਦਾ ਫਾਸਲਾ, ਆਪਸ ਵਿੱਚ ਇਕੱਠੇ ਇਹਨਾਂ ਨੇ ਸ਼ੁਰੂਆਤ ਕੀਤੀ ਹੈ ਜੀ।
ਜਲਾਲ ਤੇ। ਅੱਛਾ ਜੀ। ਅੱਛਾ ਜੀ।
ਤੇ ਕਹਿੰਦਾ ਵੀ ਆ ਸਾਡੇ ਭਰਾ ਸੀ ਤਾਂ ਵੀ ਚਾਹੇ ਮਾਣਕ ਗਾਈ ਜਾਵੇ ਚਾਹੇ ਮੈਂ ਗਾਈ ਜਾਵਾਂ, ਉਹ ਲੋਕ ਕਹਿੰਦੇ ਅਸੀਂ ਤਾਂ ਅਲਬੇਲਾ ਹੀ ਸੁਣਨਾ। ਤੇ ਉਦੋਂ ਸਾਡੇ ਮਤਲਬ ਫੇਮਸ ਗੀਤ ਬਹੁਤ ਹੁੰਦੇ ਸੀ, ਲੋਕਾਂ ਨੇ ਕਹਿਣਾ ਫਲਾਨਾ ਗੀਤ ਸੁਣਨਾ, ਫਲਾਨਾ ਸੁਣਨਾ। ਉਹ ਮੇਲੇ ਦਾ ਵੀ ਮਤਲਬ ਸਾਨੂੰ ਇੰਨਾ ਮਾਣ ਹੈ ਵੀ ਲੋਕਾਂ ਨੇ ਸੱਭਿਆਚਾਰ ਮੇਲੇ ਤੇ ਢਾਡੀਆਂ ਨੂੰ ਪਿਆਰ ਦੇਣਾ ਬਹੁਤ ਵੱਡੀ ਗੱਲ ਆ।
ਹਾਂ, ਬਹੁਤ ਵੱਡੀ ਗੱਲ ਆ।